ਅੱਜ ਮੇਰਾ ਪਰਿਵਾਰ ਸੁੱਤਾ ਹੋਇਆ ਜਾਗ ਪਿਆ। ਇਹ ਉੱਨੀ ਸੌ ਸੰਤਾਲੀ ਵਿੱਚ ਉੱਨੀ ਸੌ ਸੰਤਾਲੀ ਵਿੱਚ ਦੇਸ਼ ਆਜ਼ਾਦ ਹੋਇਆ ਸੀ ਭਾਜੀ, ਪਰ ਇੱਕੀ ਤਰੀਕ ਵਾਲੇ ਦਿਨ ਮਾਲਾ ਆਜ਼ਾਦ ਹੋ ਰਿਹਾ ਮਾਲਾ। ਦੇਖੋ ਪਚਾਸੀ ਨੰਬਰ ਵਾਰਡ, ਲੋਕ ਕਿੰਨੇ ਖੁਸ਼ੀ ਦੀ ਲਹਿਰ 'ਚ, ਕਿਤੇ ਅਸੀਂ ਵੀ ਗੁਲਾਮੀ ਚੋਂ ਨਿਕਲ ਕੇ ਆਜ਼ਾਦੀ ਵਿੱਚ ਜਾ ਰਹੇ ਹਾਂ ਭਾਜੀ।
ਕਮਲ ਜੀ, ਵੱਡੀਆਂ ਗੱਲਾਂ ਕਰ ਦਿੱਤੀਆਂ ਤੁਸੀਂ ਲੋਕਾਂ ਨਾਲ ਵੀ, ਵਾਅਦੇ ਵੀ ਵੱਡੇ ਵੱਡੇ ਕਰ ਦਿੱਤੇ ਆ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਵਾਅਦੇ?
ਭਾਜੀ ਵਾਅਦੇ ਇਹ ਸਰਕਾਰਾਂ ਦੇ, ਇਹ ਸਰਕਾਰਾਂ ਝੂਠੇ ਵਾਅਦੇ ਕਰਦੀ ਨੇ, ਮਗਰ ਸੱਚੇ ਵਾਅਦੇ ਕੀਤੇ ਆ। ਮੈਂ ਇਸ ਗਰੀਬਾਂ ਦੁੱਖ ਸਮਝਦਾ, ਮੈਂ ਦੁੱਖ ਸਮਝੇ ਆ। ਮੈਂ ਬਾਕੀਆਂ ਵਰਗਾ ਨਹੀਂ, ਇਹਨਾਂ ਗਰੀਬਾਂ ਦੀ ਦਾਲ ਖਾ ਜਾਊਂਗਾ ਜਾਂ ਇਹਨਾਂ ਗਰੀਬਾਂ ਦੀ ਮੈਂ ਰਿਸ਼ਵਤ ਖਾ ਜਾਊਂਗਾ, ਕੋਈ ਆਟਾ ਖਾ ਜਾਊਂਗਾ, ਕੋਈ ਭੈਣਾਂ ਗਰੀਬਾਂ ਦੇ ਵਿਆਹ ਦੇ ਕਾਰਡ ਦੀ ਸਗਨ ਸਕੀਮਾਂ ਖਾ ਜਾਊਂਗਾ, ਕੋਈ ਗਰੀਬਾਂ ਦੇ ਛੱਤ ਛੱਤ ਬਾਲੇ ਛੱਤ ਦੇ ਪੈਸੇ ਖਾ ਜਾਊਂਗਾ। ਜੇ ਮੈਂ ਖਾਊਂਗਾ, ਗੁਰੂ ਰਾਮਦਾਸ ਦਾ ਦਿੱਤਾ ਖਾਊਂਗਾ।
ਬੋਲੇ ਸੋ
ਆਧਾਰ ਤੇ ਪਿੰਡ ਦੇ ਕੀਤੇ ਜਾਣਗੇ ਜੇ ਕੋਈ ਜਿੱਤ ਹੁੰਦੀ ਪ੍ਰਾਪਤ, ਤੇ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕੀਤਾ ਜਾਏਗਾ ਜੀ?
ਪਹਿਲ ਦੇ ਆਧਾਰ ਤੇ ਇਸ ਮਾਲਾ ਪਿੰਡ ਦਾ ਪਚਾਸੀ ਨੰਬਰ ਵਾਰਡ ਦੇ ਵਿੱਚ ਜਿਹੜਾ ਨਸ਼ੇ ਵੇਚਦੇ ਫੜ ਕੇ ਅੰਦਰ ਦਿੱਤੇ ਜਾਣਗੇ ਤੇ ਪਚਾਸੀ ਨੰਬਰ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ।
ਦਿੱਤੀ ਹੈ ਕਿ ਮੈਨੂੰ ਵੋਟ ਨਾ ਪਾਇਓ, ਭਾਵੇਂ ਦੂਜੀ ਪਾਰਟੀ ਨੂੰ ਪਾ ਦਿਓ ਵੋਟ, ਤੁਸੀਂ ਨਸ਼ੇ
ਮੈਨੂੰ ਉਸ ਗੰਦੀ ਵੋਟ ਨਹੀਂ ਚਾਹੀਦੀ ਜਿਹੜੇ ਮੇਰੀ ਭੈਣਾਂ ਦੇ ਭਰਾ ਮਾਰ ਰਿਹਾ, ਜਿਹੜੇ ਮੇਰੇ ਮਾਵਾਂ ਦੇ ਪੁੱਤ ਮਾਰ ਰਿਹਾ, ਜਿਹੜੇ ਮੇਰੇ ਛੋਟੇ ਛੋਟੇ ਬੱਚੇ ਵੀਰਾਂ ਵੀਰ ਮਾਰ ਰਿਹਾ। ਮੈਨੂੰ ਉਹ ਵੋਟ ਨਹੀਂ ਚਾਹੀਦੀ। ਮੈਨੂੰ ਉਹ ਵੋਟ ਚਾਹੀਦੀ ਆ ਜਿਹੜੀ ਵੋਟ ਇਹਨਾਂ ਖੁਸ਼ੀਆਂ ਦੇ ਲੈ ਕੇ ਆਵੇ।
ਇੱਕੀ ਤਰੀਕ ਨੂੰ ਵੋਟਾਂ ਦਾ ਕੀ ਅਪੀਲ ਕਰਨਾ ਚਾਹੁੰਦੇ ਹੋ ਬਾਕੀ ਸਮੂਹ ਵਾਰਡ ਵਾਸੀਆਂ ਨੂੰ ਜੀ, ਪਚਾਸੀ ਨੰਬਰ?
ਮੈਂ ਪੂਰੀ ਆਪਣੇ ਸਮਾਜ ਨੂੰ, ਪੂਰੀ ਦੁਨੀਆ ਨੂੰ, ਪੂਰੇ ਕਾਇਨਾਤ ਨੂੰ, ਸਾਰੇ ਧਰਮਾਂ ਨੂੰ ਇੱਕੀ ਤਰੀਕ ਵਾਲੇ ਦਿਨ ਇਸ ਮਾਲਾ ਪਿੰਡ ਦੇ ਵਿੱਚ ਦੀਵੇ ਦਾ ਨਿਸ਼ਾਨ ਮਿਲਿਆ, ਸਾਨੂੰ ਨਵੀਂ ਰੋਸ਼ਨੀ ਆ ਰਹੀ ਆ, ਉਹ ਦਬਾ ਕੇ ਵੋਟਾਂ ਪਾ ਕੇ ਪਾ ਦਿਓ ਤੇ ਪੂਰੇ ਮਾਲਾ ਪਿੰਡ ਨੂੰ ਕਾਮਯਾਬ ਕਰਾ ਦਿਓ।